ਅਜਨਾਲੇ ਵੀਰ ਜੀ ਇੱਕ ਬਹੁਤ ਦਰਦਨਾਕ ਹਾਦਸਾ ਹੋਇਆ, ਜਿਸ ਵਿੱਚ ਇੱਕ ਗੰਨੇਆਂ ਵਾਲੀ ਟਰਾਲੀ ਪਲਟ ਗਈ। ਤੁਸੀਂ ਦੇਖ ਹੀ ਸਕਦੇ ਜੇ ਵੀਡੀਓ ਦੇ ਵਿੱਚ। ਕਈ ਆਂਦੇ ਬੱਸ ਦੀ ਸਾਈਡ ਵੱਜੀ ਏ, ਕਈ ਆਂਦੇ ਉੱਦਾਂ ਹੀ ਸਾਈਡ ਤੇ ਹੋ ਗਿਆ ਟਰੈਕਟਰ ਤੇ ਪਲਟ ਗਿਆ ਏ, ਭਾਰ ਨਹੀਂ ਝੱਲਿਆ ਗਿਆ ਟਰੈਕਟਰ ਤੋਂ। ਜਿਹੜਾ ਵੀ ਟਰੈਕਟਰ ਚਲਾਉਂਦਾ ਪਿਆ ਸੀ, ਉਹ ਤੇ ਬਚ ਨਹੀਂ ਸਕਿਆ। ਰੱਬ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਤੇ ਇਹੋ ਕਰਦੇ ਹਾਂ ਰੱਬ ਅੱਗੇ ਦੁਆ। ਪਰ ਤੁਸੀਂ ਕਮੈਂਟਾਂ 'ਚ ਦੱਸੋ, ਦੋ ਵੀਰ ਹੀ ਕਹਿੰਦੇ ਲੋਕ, ਪਰ ਤੁਸੀਂ ਕਮੈਂਟ 'ਚ ਦੱਸੋ ਗਲਤੀ ਕਿਹਦੀ, ਬੱਸ ਵਾਲੇ ਦੀ ਹੈ ਕਿ ਟਰੈਕਟਰ ਵਾਲੇ ਦੀ ਹੈ? ਪਰ ਗੰਨਿਆਂ 'ਚੋਂ ਇੱਕ ਵੀਰ ਤੇ ਨਿਕਲ ਆਇਆ, ਦੂਜਾ ਵੀਰ ਲੱਭਣ ਦੇ ਸੀ ਜੇਸੀਬੀ ਨਾਲ। ਤੁਸੀਂ ਵੇਖ ਹੀ ਸਕਦੇ ਹੋ ਵੀਡੀਓ ਵਿੱਚ ਟਰੈਕਟਰ ਦੀ ਹਾਲਤ ਕਿੱਦਾਂ ਦੀ ਹੋਈ ਆ। ਤੁਸੀਂ ਆਹ ਵੇਖੋ, ਟਰਾਲੀ ਵੇਖ ਸਕਦੇ, ਟਰੈਕਟਰ ਦੀ ਹਾਲਤ ਕੁਝ ਬਹੁਤ ਹੀ ਬੁਰੀ ਹੋਈ, ਪੁਲ ਤੋਂ ਥੱਲੇ ਡਿੱਗਿਆ ਵਾ ਉੱਤੋਂ। ਸੱਕੀ ਵਾਲਾ ਪੁਲ ਜੇ ਮਿੱਤਰੋ ਇਹ, ਜਿੱਥੋਂ ਡਿੱਗਾ ਵਾ। ਅਜਨਾਲੇ ਦੀ ਖਬਰ ਜੇ ਵਾਲੀ, ਤੁਸੀਂ ਵੇਖ ਹੀ ਸਕਦੇ ਜੀ। ਠੀਕ ਆ। ਬਾਕੀ ਵੀਰ ਜੀ, ਤੁਸੀਂ ਕਮੈਂਟ 'ਚ ਦੱਸੋ ਕੀ ਗੱਲ ਬਣੀ ਆ। ਤੇ ਬਾਕੀ ਅਸੀਂ ਇਹੋ ਮੰਗਦੇ, ਵਾਹਿਗੁਰੂ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ।